30 ਅਕਤੂਬਰ ਨੂੰ ਸਿੱਖ ਪ੍ਰਚਾਰਕ ਜਾਣਗੇ ਮੁੱਖ ਮੰਤਰੀ ਬਾਦਲ ਕੋਲ ਰੋਸ ਵਜੋਂ ਆਪਣਾ ਖੂਨ ਪੇਸ਼ ਕਰਨ। 3 ਨਵੰਬਰ ਨੂੰ ਪੰਜਾਬ ਭਰ ਵਿੱਚ ਕਾਲੀਆਂ ਝੰਡੀਆਂ ਨਾਲ ਵਿਰੋਧ ਪ੍ਰਦਰਸ਼ਨ। 15 ਨਵੰਬਰ ਤੱਕ ਨਿਰਦੋਸ਼ ਸਿੱਖਾਂ ਦੀ ਰਿਹਾਈ ਅਤੇ ਦੋਸ਼ੀਆਂ ਦੀ ਗ੍ਰਿਫਤਾਰੀ ਨਾ ਹੋਈ ਤਾਂ ਅਕਾਲੀ ਵਿਧਾਇਕਾਂ ਤੇ ਸਾਂਸਦਾਂ ਦਾ ਘਿਰਾਓ। ਬਹਿਬਲ ਗੋਲੀकांਡ ਦੇ ਮ੍ਰਿਤਕਾਂ ਦੇ ਅੰਤਿਮ ਅਰਦਾਸ ਸਮਾਗਮ ਦੌਰਾਨ ਬਰਗਾੜੀ ਵਿੱਚ ਸਿੱਖ ਜਥੇਬੰਦੀਆਂ ਨੇ ਐਲਾਨੇ ਇਨ੍ਹਾਂ ਮੰਗਾਂ ਸਮੇਤ 9 ਮਤੇ। ਬਹਿਬਲ ਵਿੱਚ ਪੁਲਿਸ ਫਾਇਰਿੰਗ ਦੌਰਾਨ ਮਾਰੇ ਗਏ ਦੋ ਸਿੱਖਾਂ ਗੁਰਜੀਤ ਸਿੰਘ ਤੇ ਕਿਸ਼ਨ ਭਗਵਾਨ ਸਿੰਘ ਦੀ ਅੰਤਿਮ ਅਰਦਾਸ ਬਰਗਾੜੀ ਵਿੱਚ ਹੋਈ। ਸਿੱਖ ਪ੍ਰਚਾਰਕਾਂ, ਸਿੱਖ ਜਥੇਬੰਦੀਆਂ ਤੇ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਸਮੇਤ ਲੱਖਾਂ ਦੀ ਗਿਣਤੀ 'ਚ ਲੋਕ ਹੋਏ ਸ਼ਾਮਲ। ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਤੋਂ ਬਾਅਦ ਵਿਗੜੀ ਅਮਨ ਕਾਨੂੰਨ ਸਥਿਤੀ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਪੰਜਾਬ ਦੇ ਪੁਲਿਸ ਮੁਖੀ ਨੂੰ ਬਦਲਿਆ। ਸੁਮੇਧ ਸਿੰਘ ਸੈਣੀ ਨੂੰ ਹਟਾ ਸੁਰੇਸ਼ ਅਰੋੜਾ ਨੂੰ ਲਗਾਇਆ ਗਿਆ ਡੀਜੀਪੀ। ਪਹਿਲਾਂ ਡੀਜੀਪੀ ਵਿਜੀਲੈਂਸ ਸਨ ਸੁਰੇਸ਼ ਅਰੋੜਾ। ਸੁਮੇਧ ਸੈਣੀ ਨੂੰ ਲਗਾਇਆ ਗਿਆ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ chairman।
Give me some time and you will feel the difference.
ਜੇ ਵਾਕਈ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਕਾਰਨ ਠੇਸ ਪਹੁੰਚਣ ਕਰਕੇ ਅਸਤੀਫਾ ਦਿੱਤਾ ਤਾਂ ਅਸੀਂ ਨਾਲ ਹਾਂ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਦੇ ਉਲਟ ਕੰਮ ਕਰਕੇ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਸੀ, ਉਦੋਂ ਕਿੱਥੇ ਸੀ ਹੁਣ ਅਸਤੀਫਾ ਦੇਣ ਵਾਲੇ ਅਕਾਲੀ ਲੀਡਰ? ਮੁੱਖ ਪਾਰਲੀਮਾਨੀ ਸਕੱਤਰ ਨਵਜੋਤ ਕੌਰ ਸਿੱਧੂ ਨੇ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਤੇ ਵਿਗੜੀ ਅਮਨ ਕਾਨੂੰਨ ਵਿਵਸਥਾ ਤੋਂ ਬਾਅਦ ਅਸਤੀਫਾ ਦੇਣ ਵਾਲੇ ਅਕਾਲੀ ਲੀਡਰਾਂ ਤੇ ਸਾਧਿਆ ਨਿਸ਼ਾਨਾ।
ਜਦੋਂ ਇਹ ਪੰਜਾਬ ਦੇ ਹਾਲਾਤ ਬਣਾ ਰਹੇ ਸੀ, ਜਿੱਥੇ ਅਸੀਂ ਲੋਕਾਂ ਤੇ ਝੂਠੇ ਪਰਚੇ ਕਰਵਾ ਰਹੇ ਸੀ, ਜ਼ਮੀਨਾਂ ਦੱਬ ਰਹੇ ਸੀ, ਕੋਈ ਬੰਦਾ ਆਪਣੀ ਤਕਲੀਫ ਦੱਸਣਾ ਚਾਹੁੰਦਾ ਸੀ, ਅਸੀਂ ਉਹਨੂੰ ਸੁਣ ਨਹੀਂ ਸੀ ਰਹੇ, ਤੇ ਉਦੋਂ ਇਹ ਲੋਕ ਕਿੱਥੇ ਸੀਗੇ?
ਅਫਰੀਕੀ ਬੱਲੇਬਾਜ਼ਾਂ ਨੇ ਵਾਨਖੇੜੇ 'ਚ ਭਾਰਤੀ ਗੇਂਦਬਾਜ਼ਾਂ ਦੀਆਂ ਉਡਾਈਆਂ ਧੱਜੀਆਂ। ਭਾਰਤ ਨੂੰ ਜਿੱਤ ਲਈ 439 ਦੌੜਾਂ ਦਾ ਪਹਾੜ ਜਿੱਡਾ ਟੀਚਾ। ਕਪਤਾਨ ਡਿਵਿਲੀਅਰਸ ਨੇ 61 ਗੇਂਦਾਂ ਤੇ ਠੋਕੇ 119 ਰਨ। ਡਿਕੌਕ ਅਤੇ ਡੁਪਲੇਸੀ ਨੇ ਜੜੇ ਤੇਜ਼ ਤਰਾਰ ਸੈਂਕੜੇ।